ਹੈਲੋ, ਹਾਂਜੀ, ਤੇ ਅੱਜ ਆਪਾਂ ਲੱਗੇ ਹਾਂ ਜੀ ਪਾਸਤਾ ਬਣਾਉਣ। ਵੇਖੋ, ਇਹ ਪਾਸਤਾ ਬਣਾਇਆ ਆਪਾਂ ਕਿੰਨਾ ਵਧੀਆ ਘਰ ਦੇ ਵਿੱਚ ਹੀ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਬਣਾਉਣਾ ਦੱਸਾਂਗੇ ਪਾਸਤਾ, ਤੇ ਤੁਸੀਂ ਵੀ ਘਰ ਵਿੱਚ ਬਣਾ ਕੇ ਤੇ ਬੱਚਿਆਂ ਨੂੰ ਖਵਾ ਸਕਦੇ ਹੋ ਪਾਸਤਾ। ਤੇ ਜਿਹੜਾ ਹੈ ਨਾ ਪਾਸਤਾ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਸੀ, ਤੇ ਇਹ ਮੈਂ ਅੱਜ ਵੀਡੀਓ ਬਣਾ ਲਈ। ਮੈਂ ਕਿਹਾ ਚੱਲ ਆਪਾਂ ਵੀਡੀਓ ਬਣਾ ਲਈਏ ਆਪਣੀਆਂ ਭੈਣਾਂ ਲਈ। ਤੇ ਆਪਾਂ ਘਰੇ ਹੀ ਵੇਖੋ ਕਿੰਨਾ ਸੋਹਣਾ ਪਾਸਤਾ ਬਣਿਆ, ਕਲਰ ਵੇਖੋ ਕਿੰਨਾ ਸੋਹਣਾ ਆਇਆ। ਤੇ ਜਿਹੜਾ ਆਪਾਂ ਬਾਜ਼ਾਰੋਂ ਖਾਂਦੇ ਉਹ ਇੰਨਾ ਆਪਣਾ ਵਧੀਆ ਨਹੀਂ ਹੁੰਦਾ। ਘਰ ਵਿੱਚ ਆਪਾਂ ਬੱਚਿਆਂ ਨੂੰ ਬਣਾ ਕੇ, ਜਿਵੇਂ ਸਬਜ਼ੀਆਂ ਨਹੀਂ ਖਾਂਦੇ ਤੇ ਹਰ ਇੱਕ ਤਰ੍ਹਾਂ ਦੀਆਂ ਅੱਜ ਕੱਲ੍ਹ ਸਬਜ਼ੀਆਂ ਹਰੀਆਂ, ਹਰ ਇੱਕ ਤਰ੍ਹਾਂ ਦੀਆਂ ਸਬਜ਼ੀਆਂ, ਗਾਜਰਾਂ, ਮਟਰ, ਜੋ ਵੀ ਤੁਸੀਂ ਪਾਉਣਾ ਚਾਹੋ ਇਹਦੇ ਵਿੱਚ ਪਾ ਸਕਦੇ ਹੋ। ਤੇ ਵੇਖੋ ਕਿੰਨਾ ਸੋਹਣਾ ਪਾਸਤਾ ਬਣਿਆ। ਤੇ ਬਾਜ਼ਾਰੋਂ ਵੈਸੇ ਮਿਲਦਾ ਵੀ ਮਹਿੰਗਾ, ਤੇ ਉਹਦੇ ਨਾਲ ਬੱਚਿਆਂ ਦਾ ਕੁਛ ਬਣਦਾ ਵੀ ਨਹੀਂ, ਕਿਉਂਕਿ ਛੋਟੀ ਜਿਹੀ ਪਲੇਟ ਕਾਫੀ ਮਹਿੰਗੀ ਦਿੰਦੇ ਆ। ਤੇ ਇਸ ਤਰ੍ਹਾਂ ਘਰ ਵਿੱਚ ਤੁਸੀਂ ਕਾਫੀ ਸਾਰਾ ਜਿਹੜਾ ਨਾ ਆਪਣਾ ਬਣਾ ਸਕਦੇ ਹੋ ਪਾਸਤਾ। ਤੇ ਇੱਧਰ ਆਪਾਂ ਕੜਾਹੀ ਧਰਤੀ ਤੇ ਕੜਾਹੀ ਦੇ ਵਿੱਚ ਤੇਲ ਪਾਤਾ ਜੀ। ਤੇਲ ਪਾ ਲਓ, ਰਿਫਾਇੰਡ ਪਾ ਲਓ, ਜੋ ਵੀ ਤੁਸੀਂ ਪਾਉਣਾ ਚਾਹੁੰਦੇ, ਘਿਓ। ਤੇ ਆਪਾਂ ਇੱਥੇ ਵਰਤਿਆ ਜੀ ਤੇਲ। ਤੇ ਤੇਲ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਤੇਲ ਨੂੰ ਆਪਣਾ ਸੜਨ ਦੇਣਾ, ਤੇ ਉਸ ਤੋਂ ਬਾਅਦ ਆਪਾਂ ਜਿਹੜਾ ਨਾ ਸਮਾਨ ਇਹਦੇ ਵਿੱਚ ਪਾਵਾਂਗੇ। ਤੇ ਜਿਹੜਾ ਪਾਸਤਾ ਨਾ ਪਹਿਲੋਂ ਹੀ ਮੈਂ ਉਬਾਲ ਲਿਆ ਸੀ, ਪਾਸਤੇ ਉਬਾਲਣ ਦੀ ਮੈਂ ਵੀਡੀਓ ਨਹੀਂ ਬਣਾਈ। ਤੇ ਪਾਸਤਾ ਤੁਸੀਂ ਉਬਾਲ ਲੈਣਾ, ਜਿਵੇਂ ਆਪਾਂ ਚੌਲ ਫਿੱਕੇ ਉਬਾਲਦੇ ਹਾਂ ਉਸੇ ਤਰੀਕੇ ਨਾਲ ਹੀ ਉਬਾਲਣਾ। ਤੇ ਉਹਦੇ ਵਿੱਚ ਜਿਹੜਾ ਨਾ ਆਪਾਂ ਥੋੜ੍ਹਾ ਜਿਹਾ ਤੇਲ ਪਾ ਦੇਣਾ ਚਮਚਾ ਕੁ, ਤੇ ਥੋੜ੍ਹਾ ਜਿਹਾ ਆਪਾਂ ਲੂਣ ਪਾ ਦੇਣਾ, ਤੇ ਉਹਦੇ ਨਾਲ ਉਸੇ ਤਰ੍ਹਾਂ ਆਪਾਂ ਉਬਾਲ ਲੈਣਾ। ਤੇ ਇੱਧਰ ਆਪਾਂ ਜਿਹੜੀਆਂ ਨਾ ਸਬਜ਼ੀਆਂ ਕੱਟ ਲਈਆਂ, ਵੇਖੋ ਹਰੀ ਮਿਰਚ, ਹਰੀ ਸ਼ਿਮਲਾ ਮਿਰਚ, ਲਾਲ ਸ਼ਿਮਲਾ ਮਿਰਚ ਤੇ ਥੋੜ੍ਹੀਆਂ ਜਿਹੀਆਂ ਗਾਜਰਾਂ, ਪਿਆਜ਼, ਇਹ ਮੈਂ ਕੱਟ ਲਈਆਂ। ਇਹ ਮੇਰੇ ਕੋਲ ਪਈਆਂ ਸੀ ਘਰੇ ਤੇ ਇਹ ਮੈਂ ਕੱਟ ਲਈਆਂ। ਤੇ ਇਹ ਵੇਖੋ ਮੈਂ ਪਾਸਤਾ ਜਿਹੜਾ ਉਬਾਲ ਲਿਆ। ਤੇ ਪਾਸਤਾ ਉਬਾਲ ਕੇ ਆਪਾਂ ਨਾ ਫਿਰ ਇਹਨੂੰ ਜਦੋਂ ਛਾਣ ਲੈਣਾ ਤੇ ਉਹਦੇ ਉੱਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਉਸ ਤੋਂ ਬਾਅਦ ਇਹਨੂੰ ਪੂਰਾ ਪਾਣੀ ਕੱਢ ਕੇ ਤੇ ਇਹਦੇ ਉੱਤੇ ਚਮਚਾ ਕੁ ਆਪਾਂ ਰਿਫਾਇੰਡ ਲਾ ਦੇਣਾ, ਤੇ ਉਹਦੇ ਨਾਲ ਨਾ ਜਿਹੜਾ ਜੁੜਦਾ ਨਹੀਂ ਗਾ। ਤੇ ਇੱਧਰ ਆਪਣਾ ਜਿਹੜਾ ਤੇਲ ਹੈ ਜਿਹੜਾ ਗਰਮ ਹੋ ਗਿਆ, ਤੇ ਹੁਣ ਆਪਾਂ ਜਿਹੜਾ ਪਾਸਤਾ ਤੁਹਾਨੂੰ ਬਣਾਉਣਾ ਦੱਸਦੇ ਹਾਂ। ਤੇ ਇਹਦੇ ਵਿੱਚ ਪਹਿਲਾਂ ਆਪਾਂ ਨਾ ਜਿਹੜੇ ਆ ਪਿਆਜ਼ ਤੇ ਗਾਜਰਾਂ ਭੁੰਨਾਂਗੇ, ਕਿਉਂਕਿ ਜਿਹੜੀ ਸ਼ਿਮਲਾ ਮਿਰਚਾਂ ਨੇ ਦੋ ਲਾਲ ਤੇ ਜਿਹੜੀਆਂ ਹਰੀਆਂ, ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ, ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਬਸ ਐਂ ਕਰੰਚੀ ਰੱਖਣਾ। ਇਸ ਕਰਕੇ ਆਪਾਂ ਇਹ ਬਾਅਦ 'ਚ ਪਾਵਾਂਗੇ। ਪਹਿਲਾਂ ਆਪਾਂ ਗਾਜਰਾਂ ਤੇ ਪਿਆਜ਼ ਭੁੰਨ ਲੈਂਦੇ ਹਾਂ, ਕਿਉਂਕਿ ਗਾਜਰ ਜਿਹੜੀ ਹੈ ਕੱਚੀ ਨਾ ਰਹਿ ਜੇ, ਇਸ ਕਰਕੇ ਆਪਾਂ ਗਾਜਰਾਂ ਵੀ ਨਾ ਪਿਆਜ਼ ਦੇ ਨਾਲ ਹੀ ਪਾ ਦਿੱਤੀਆਂ। ਤੇ ਵੇਖੋ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣਾ, ਭੁੰਨ ਕੇ ਤੇ ਉਸ ਤੋਂ ਬਾਅਦ ਆਪਾਂ ਜਿਹੜੀਆਂ ਦੂਜੀਆਂ ਸਬਜ਼ੀਆਂ ਪਾਉਣੀਆਂ। ਤੇ ਇਹਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦੀ, ਜਿਵੇਂ ਬੰਦ ਗੋਭੀ ਹੋ ਗਈ, ਮਟਰ, ਹਰ ਇੱਕ ਤਰ੍ਹਾਂ ਦੀ ਸਬਜ਼ੀ ਜਿਵੇਂ ਅੱਜ ਕੱਲ੍ਹ ਹੈਗੀ ਆ ਆਪਣੇ ਹਰੀਆਂ ਸਬਜ਼ੀਆਂ, ਤੇ ਉਹ ਤੁਸੀਂ ਸਾਰੀਆਂ ਸਬਜ਼ੀਆਂ ਇਹਦੇ ਵਿੱਚ ਪਾ ਕੇ ਤੇ ਬੱਚਿਆਂ ਨੂੰ ਖਵਾ ਸਕਦੇ ਹੋ। ਤੇ ਇੱਧਰ ਵੇਖੋ ਆਪਣੀ ਜਿਹੜੀ ਪਿਆਜ਼ ਤੇ ਜਿਹੜੀ ਗਾਜਰ ਹੈ ਬਿਲਕੁਲ ਆਪਣੀ ਪੱਕ ਗਈ ਹੈ, ਗਲ ਗਈ ਹੈ। ਵੇਖੋ ਮੈਂ ਫੇਹ ਕੇ ਵੇਖ ਲਿਆ ਸੀ ਇਹਨੂੰ, ਤੇ ਇਸੇ ਤਰ੍ਹਾਂ ਤੁਸੀਂ ਇਹਨੂੰ ਫੇਹ ਕੇ ਵੇਖ ਲੈਣਾ, ਜੇ ਗਲ ਗਈ ਗਾਜਰ ਤਾਂ ਫਿਰ ਤੁਸੀਂ ਇਹਦੇ ਵਿੱਚ ਸ਼ਿਮਲਾ ਮਿਰਚਾਂ ਜਿਹੜੀਆਂ ਦੋਵੇਂ ਕੱਟੀਆਂ ਆਪਾਂ ਉਹ ਪਾ ਦੇਣੀਆਂ।
ਤੇ ਇਸੇ ਤਰ੍ਹਾਂ ਇਹਨੂੰ ਆਪਾਂ ਜਿਹੜੀਆਂ ਸ਼ਿਮਲਾ ਮਿਰਚਾਂ ਨੂੰ ਜ਼ਿਆਦਾ ਨਹੀਂ ਆਪਾਂ ਭੁੰਨਣਾ, ਬਸ ਕਰੰਚੀ ਕਰੰਚੀ ਰੱਖਣਾ, ਕਿਉਂਕਿ ਕਰੰਚੀ ਕਰੰਚੀ ਜਿਹੜੀਆਂ ਨਾ ਸਵਾਦ ਲੱਗਦੀਆਂ। ਤੇ ਇਸੇ ਤਰੀਕੇ ਆਪਾਂ ਬਸ ਇਹਨੂੰ ਮਾੜਾ ਜਿਹਾ ਸੌਤੇ ਕਰਕੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਪਾਸਤਾ ਆਪਾਂ ਉਬਾਲ ਕੇ ਰੱਖ ਛੱਡਿਆ। ਤੇ ਪਾਸਤਾ ਉਬਾਲਣ 'ਤੇ ਆਪਣਾ ਜਿਹੜਾ ਟਾਈਮ ਜਿਹੜਾ ਉਹ ਲੱਗਦਾ, ਬਾਕੀ ਆਪਣਾ ਕੋਈ ਟਾਈਮ ਨਹੀਂ ਇੰਨਾ ਲੱਗਦਾ। ਤੇ ਇੱਥੇ ਆਪਣਾ ਜਿਹੜੀਆਂ ਸਬਜ਼ੀਆਂ ਆਪਣੀਆਂ ਭੁੱਜ ਗਈਆਂ ਸਾਰੀਆਂ, ਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਪਾਸਤਾ। ਵੇਖੋ ਆਪਣਾ ਪਾਸਤਾ ਕਿੰਨਾ ਸੋਹਣਾ ਵੱਖਰਾ ਵੱਖਰਾ ਸਾਰਾ ਪਾਸਤਾ। ਜਦੋਂ ਵੀ ਉਬਾਲ ਕੇ ਤੁਸੀਂ, ਇੱਕ ਤਾਂ ਜਦੋਂ ਉਬਾਲਦੇ ਹੋ ਉਹਦੇ ਵਿੱਚ ਚਮਚਾ ਰਿਫਾਇੰਡ ਦਾ ਪਾ ਦਿਓ, ਤੇ ਇੱਕ ਜਦੋਂ ਤੁਸੀਂ ਇਹਨੂੰ ਛਾਣਦੇ ਹੋ ਨਾ, ਉਦੋਂ ਇਹਨੂੰ ਚਮਚਾ ਰਿਫਾਇੰਡ ਦਾ ਲਾ ਦਿਓ, ਫਿਰ ਜਿਹੜਾ ਨਾ ਪਾਸਤਾ ਆਪਣਾ ਜੁੜਦਾ ਨਹੀਂ। ਤੇ ਹੁਣ ਆਪਾਂ ਜਿਹੜੇ ਮਸਾਲੇ ਪਾਉਣ ਲੱਗੇ, ਵੇਖੋ, ਕਾਲੀ ਮਿਰਚ ਪਾਵਾਂਗੇ ਥੋੜ੍ਹੀ ਜਿਹੀ ਸਵਾਦ ਅਨੁਸਾਰ, ਜਿੰਨੀ ਕੁ ਤੁਸੀਂ ਪਾਉਣੀ ਚਾਹੁੰਦੇ ਹੋ, ਤੇ ਥੋੜ੍ਹੀ ਜਿਹੀ ਲਾਲ ਮਿਰਚ। ਤੇ ਇਹਦੇ ਵਿੱਚ ਤੁਸੀਂ ਚਾਹੋ ਤੇ ਫੂਡ ਕਲਰ ਵੀ ਪਾ ਸਕਦੇ ਹੋ, ਪਰ ਮੈਂ ਫੂਡ ਕਲਰ ਨਹੀਂ ਪਾਇਆ। ਫੂਡ ਕਲਰ ਨਾਲ ਥੋੜ੍ਹਾ ਜਿਹਾ ਰੈੱਡ ਰੈੱਡ ਬਣੇਗਾ। ਤੇ ਇੱਥੇ ਲਾਲ ਮਿਰਚ ਪਾਈ ਮੈਂ, ਕਾਲੀ ਮਿਰਚ ਪਾਈ ਹੈ ਤੇ ਥੋੜ੍ਹਾ ਜਿਹਾ ਗਰਮ ਮਸਾਲਾ ਪਾਇਆ ਆਪਦੇ ਸਵਾਦ ਅਨੁਸਾਰ, ਜਿੰਨਾ ਵੀ ਤੁਸੀਂ ਪਾਉਣਾ ਚਾਹੁੰਦੇ ਹੋਵੋ ਪਾ ਸਕਦੇ ਹੋ। ਤੇ ਇੱਥੇ ਆਪਾਂ ਹੁਣ ਫੇਰ ਆਪਾਂ ਇਹਦੇ ਵਿੱਚ ਨਾ ਲੂਣ ਪਾ ਦਿੱਤਾ। ਤੇ ਇਸ ਤਰ੍ਹਾਂ ਆਪਾਂ ਇੱਥੇ ਲੂਣ ਆਪਦੇ ਹਿਸਾਬ ਨਾਲ ਪਾਉਣਾ, ਕਿਉਂਕਿ ਆਪਾਂ ਲੂਣ ਪਹਿਲੋਂ ਵੀ ਪਾ ਦਿੱਤਾ ਸੀ ਜਦੋਂ ਉਬਾਲਿਆ ਪਾਸਤਾ, ਤੇ ਆਪਦੇ ਹਿਸਾਬ ਨਾਲ ਤੁਸੀਂ ਪਾਉਣਾ। ਤੇ ਇੱਥੇ ਥੋੜ੍ਹੀ ਜਿਹੀ ਸੋਇਆ ਸੌਸ ਪਾਈ ਹੈ ਮੈਂ, ਤੇ ਹੁਣ ਥੋੜ੍ਹਾ ਜਿਹਾ ਜਿਹੜੀ ਹੈ ਟਮਾਟੋ ਸੌਸ ਵੀ ਜਿਹੜੀ ਹੈ ਨਾ ਪਾ ਦੇਣੀ ਇਹਦੇ ਵਿੱਚ। ਇਹਦੇ ਨਾਲ ਜਿਹੜਾ ਸਵਾਦ ਹੋਰ ਵੀ ਜਿਹੜਾ ਨਾ ਪਾਸਤੇ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ। ਤੇ ਇਹ ਮੇਰੇ ਕੋਲ ਅੱਜ ਨਾ ਸਿਰਕਾ ਹੈ ਨਹੀਂ ਸੀ, ਸਿਰਕਾ ਵੀ ਤੁਸੀਂ ਪਾਉਣਾ ਥੋੜ੍ਹਾ ਜਿਹਾ ਚਮਚਾ ਕੁ ਸਿਰਕਾ ਪਾਓਗੇ ਤੇ ਸਿਰਕੇ ਨਾਲ ਹੋਰ ਵੀ ਜ਼ਿਆਦਾ ਟੇਸਟ ਆਉਂਦਾ। ਜੇ ਸਿਰਕਾ ਨਹੀਂ ਤੇ ਤੁਸੀਂ ਨਿੰਬੂ ਵੀ ਪਾ ਸਕਦੇ, ਨਿਚੋੜ ਸਕਦੇ ਹੋ ਇੱਕ। ਤੇ ਮੇਰੇ ਕੋਲ ਅੱਜ ਨਾ ਨਿੰਬੂ ਸੀ ਤੇ ਨਾ ਮੇਰੇ ਕੋਲ ਸਿਰਕਾ ਸੀ, ਇਸ ਕਰਕੇ ਮੈਂ ਉਹਨਾਂ 'ਚੋਂ ਦੋਨਾਂ ਚੀਜ਼ਾਂ 'ਚੋਂ ਕੋਈ ਚੀਜ਼ ਨਹੀਂ ਪਾਈ। ਬਸ ਮੈਂ ਇਸੇ ਤਰ੍ਹਾਂ ਹੀ ਬਸ ਸੋਇਆ ਸੌਸ ਤੇ ਜਿਹੜੀ ਆਪਣੀ ਕੈਚਅਪ ਪਾਈ ਹੈ। ਤੇ ਹੁਣ ਆਪਾਂ ਇਸੇ ਤਰ੍ਹਾਂ ਇਹਨੂੰ ਨਾ ਇੱਕ ਚੌੜੇ ਜਿਹੇ, ਚੌੜੇ ਮੂੰਹ ਵਾਲੀ ਜਿਵੇਂ ਨਾ ਕੜਛੀ ਹੋਵੇ, ਉਹਦੇ ਨਾਲ ਹਿਲਾਉਣਾ, ਤਾਂ ਜੋ ਜਿਹੜਾ ਆਪਣਾ ਨਾ ਪਾਸਤਾ ਟੁੱਟੇ ਨਾ। ਤੇ ਇਹਦੇ ਨਾਲ ਆਪਾਂ ਐਂ ਥੱਲੋਂ ਲਿਆ ਕੇ ਤੇ ਐਂ ਪੂਰਾ ਵਧੀਆ ਤਰੀਕੇ ਨਾਲ ਇਹਨੂੰ ਇਸ ਤਰ੍ਹਾਂ ਆਪਾਂ ਇਹਨੂੰ ਪਾਸਤੇ ਨੂੰ ਜਿਹੜਾ ਹਿਲਾਉਣਾ, ਤਾਂ ਜੋ ਜਿਹੜਾ ਪਾਸਤਾ ਆਪਣਾ ਟੁੱਟੇ ਨਾ। ਤੇ ਇਸੇ ਤਰੀਕੇ ਨਾਲ ਵੇਖੋ, ਬਸ ਹੁਣ ਨਾ ਆਪਣਾ ਪਾਸਤਾ ਬਿਲਕੁਲ ਤਿਆਰ ਹੈ। ਤੇ ਬਸ ਆਪਾਂ ਸੇਕ ਬਿਲਕੁਲ ਮੀਡੀਅਮ ਰੱਖਣਾ ਇੱਥੇ, ਕਿਉਂਕਿ ਆਪਣੀਆਂ ਸਬਜ਼ੀਆਂ ਭੁੱਜ ਗਈਆਂ। ਤੇ ਬਸ ਹੁਣ ਆਪਾਂ ਪਾਸਤਾ ਵੀ ਆਪਣਾ ਜਿਹੜਾ ਉਬਲਿਆ ਹੋਇਆ, ਬਸ ਜਿਹੜੇ ਆਪਣੇ ਮਸਾਲੇ ਪਾਏ ਉਹ ਵਿੱਚ ਆਪਾਂ ਇਹਨਾਂ ਨੂੰ ਭੁੰਨਣਾ ਬਸ। ਤੇ ਵੇਖੋ ਆਪਣਾ ਜਿਹੜਾ ਪਾਸਤਾ ਬਿਲਕੁਲ ਤਿਆਰ ਹੋ ਗਿਆ। ਇਸੇ ਤਰੀਕੇ ਨਾਲ ਪਾਸਤਾ ਨਾ ਬਹੁਤ ਹੀ ਵਧੀਆ ਜਿਹੜਾ ਬਣ ਜਾਂਦਾ ਘਰੇ, ਤੇ ਬੱਚੇ ਵੀ ਖੁਸ਼ ਹੋ ਕੇ ਤੇ ਰੱਜ ਕੇ ਜਿਹੜੇ ਨਾ ਖਾ ਲੈਂਦੇ ਆ। ਤੇ ਕਿਉਂਕਿ ਜਦੋਂ ਆਪਾਂ ਬਾਜ਼ਾਰੋਂ ਲਿਆਉਂਦੇ ਹਾਂ, ਛੋਟੀ ਜਿਹੀ ਪਲੇਟ ਹੀ, ਉਹਦੇ ਨਾਲ ਕੁਛ ਬਣਦਾ ਵੀ ਨਹੀਂ ਬੱਚਿਆਂ ਦਾ ਤੇ ਉਹ ਵਧੀਆ ਵੀ ਨਹੀਂ ਹੁੰਦੀ। ਤੇ ਇਸੇ ਤਰੀਕੇ ਨਾਲ ਘਰ ਵਿੱਚ ਬੱਚੇ ਇਸੇ ਬਹਾਨੇ ਆਪਣੀਆਂ ਜਿਹੜੀਆਂ ਸਬਜ਼ੀਆਂ ਵੀ ਘਰ ਹਰੀਆਂ ਖਾ ਲੈਂਦੇ ਆ। ਤੇ ਵੇਖੋ ਆਪਣੀਆਂ ਜਿਹੜਾ ਪਾਸਤਾ ਬਿਲਕੁਲ ਬਣ ਕੇ ਤਿਆਰ ਹੋ ਗਿਆ।
ਤੇ ਇਸੇ ਤਰੀਕੇ ਨਾਲ ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾ ਕੇ ਵੇਖਿਓ ਪਾਸਤਾ। ਤੇ ਤੁਹਾਨੂੰ ਵੀਡੀਓ ਆਪਣੀ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤੇ ਵੇਖੋ, ਆਪਣਾ ਪਾਸਤਾ ਬਿਲਕੁਲ ਬਣ ਕੇ ਤਿਆਰ ਹੈ ਖਾਣ ਨੂੰ ਤੇ ਵੇਖੋ ਕਿੰਨਾ ਸੋਹਣਾ ਲੱਗਦਾ ਪਿਆ। ਤੇ ਬਸ ਹੁਣ ਆਪਾਂ ਗਰਮ ਗਰਮ ਇਹਨੂੰ ਬੱਚਿਆਂ ਨੂੰ ਪਾ ਕੇ ਤੇ ਦੇਵਾਂਗੇ। ਤੇ ਇਸੇ ਤਰੀਕੇ ਨਾਲ ਆਪਣਾ ਪਾਸਤਾ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ, ਕੁਛ ਔਖਾ ਨਹੀਂਗਾ। ਤੇ ਇਸੇ ਤਰੀਕੇ ਨਾਲ ਜ਼ਰੂਰ ਤੁਸੀਂ ਵੀ ਘਰ ਵਿੱਚ ਬਣਾ ਕੇ ਵੇਖਿਓ। ਇਸੇ ਤਰੀਕੇ ਨਾਲ ਹੀ ਆਪਾਂ ਨਿਊਡਲ ਵੀ ਬਣਾ ਸਕਦੇ ਹਾਂ। ਨਿਊਡਲ ਤੇ ਪਾਸਤਾ ਬਣਾਉਣ ਦਾ ਤਰੀਕਾ ਬਿਲਕੁਲ ਸੇਮ ਹੀ ਹੁੰਦਾ। ਤੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you.